ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਕੱਟ ਪੀਸਾਂ ਦੀ ਨਵੀਂ ਵੈਰਾਈਟੀ। ਆਪਾਂ ਨੇ ਪੰਜ ਪੰਜ ਮੀਟਰ ਦੇ ਸੂਟ ਪਹਿਲਾਂ ਹੀ ਕਰਕੇ ਰੱਖ ਦਿੱਤੇ ਨੇ ਜੀ, ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਜਿੰਨੇ ਵੀ ਆਪਾਂ ਸੂਟ ਦਿਖਾਵਾਂਗੇ ਪੰਜ ਮੀਟਰ ਦੇ ਹੋਣਗੇ। ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਉਹ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਆਪਾਂ ਜੀ ਹੋਰ ਵੀ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਕਿਸੇ ਕਿਸੇ ਦਿਨ ਜੀ ਆਪਾਂ ਲੇਟ ਵੀ ਹੋ ਜਾਂਦੇ ਹਾਂ, ਵੀਡੀਓ ਨਹੀਂ ਵੀ ਅਪਲੋਡ ਕਰ ਸਕਦੇ, ਉਸ ਦਿਨ ਲਈ ਆਪਾਂ ਜੀ ਮਾਫੀ ਮੰਗਦੇ ਹਾਂ ਜਦੋਂ ਆਪਣੀ ਵੀਡੀਓ ਨਹੀਂ ਆਉਂਦੀ। ਬਟ ਆਪਣੇ ਕੋਲੇ ਕੰਟੈਂਟ ਇੰਨਾ ਹੋ ਜਾਂਦਾ ਕਿ ਸਮਝ ਨਹੀਂ ਆਉਂਦੀ ਵੀ ਕਿਸ ਕਿਸ ਚੀਜ਼ ਦੀ ਵੀਡੀਓ ਪਾਈਏ, ਬਟ ਆਪਾਂ ਸਪੈਸ਼ਲੀ ਕੱਟ ਪੀਸਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਲਓ ਜੀ, ਇਹ ਵਾਲੇ ਆਪਣੇ ਕੋਲੇ ਕੱਟ ਪੀਸ ਆਏ ਹੋਏ ਨੇ, ਔਡੀ ਦੇ ਕੱਟ ਪੀਸ ਨੇ ਜੀ ਇਹ, ਅਤੇ ਇਹਨਾਂ ਦਾ ਜਿਹੜਾ ਪ੍ਰਾਈਜ਼ ਹੈ ਉਹ ਆਪਾਂ ਜੀ ਤੁਹਾਨੂੰ ਪਰਸਨਲੀ ਦੱਸਾਂਗੇ। ਪਰਸਨਲੀ ਇਹਨਾਂ ਦਾ ਪ੍ਰਾਈਜ਼ ਤੁਹਾਨੂੰ ਦੱਸਣਾ ਦੱਸਾਂਗੇ ਜੀ। ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰੋ। ਮੈਸੇਜ ਕਰਕੇ ਜੀ ਇਹ ਸੂਟ ਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਤੁਹਾਨੂੰ ਜੀ ਇਹ ਵਾਲੇ ਸੂਟ ਆਪਾਂ ਘਰ ਬੈਠੇ ਪ੍ਰੋਵਾਈਡ ਕਰਵਾ ਦਾਂਗੇ। ਬਾਕੀ ਤੁਹਾਨੂੰ ਆਪਾਂ ਇਹਨਾਂ ਦੇ ਡਿਜ਼ਾਈਨ ਵਨ ਬਾਈ ਵਨ ਕਰਕੇ ਦਿਖਾਵਾਂਗੇ। ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਸਕਿਪ ਨਾ ਕਰਿਓ। ਅਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਅਗਲਾ ਡਿਜ਼ਾਈਨ ਵੀ ਤੁਹਾਨੂੰ ਸ਼ੋਅ ਕਰਾਂਗੇ ਇਸ ਦਾ। ਔਡੀ ਦੇ ਕੱਟ ਪੀਸ ਨੇ ਜੀ। ਕੱਟ ਇਹਨਾਂ ਦੀ ਕੱਪੜਾ ਜਿਹੜਾ ਕਿ ਉਹ ਆਪਣੇ ਦੋ ਪੀਸ ਜੋੜ ਕੇ ਆਪਾਂ ਨੇ ਇਹ ਬਣਾਏ ਹੋਏ ਨੇ ਸੂਟ। ਅਗਰ ਤੁਹਾਨੂੰ ਚਾਹੀਦੇ ਹੋਣ, ਪੰਜ ਮੀਟਰ ਵੀ ਕੱਪੜਾ ਇਹਦੇ ਵਿੱਚ, ਸਾਢੇ ਪੰਜ, ਸਵਾ ਪੰਜ, ਯਾਨੀ ਕਿ ਪੰਜ ਜਾਂ ਪੰਜ ਮੀਟਰ ਤੋਂ ਐਕਸਟਰਾ ਕੱਪੜਾ ਤੁਹਾਨੂੰ ਦਿੱਤਾ ਜਾਏਗਾ। ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਜੀ, ਫਟਾਫਟ ਮੈਸੇਜ ਕਰੋ। ਲਿਮਟਿਡ ਜਿਹਾ ਸਟਾਕ ਆਪਣੇ ਕੋਲੇ ਇਹਦੇ ਨਾਲ ਦਾ, ਅਤੇ ਬਿਲਕੁਲ ਹੀ ਲਿਮਿਟਿਡ ਜਿਹਾ ਸਟਾਕ ਆ ਜੀ। ਕਿਸੇ ਨੂੰ ਵੀ ਚਾਹੀਦੇ ਹੋਣੇ ਵਾਲੇ ਸੂਟ ਤਾਂ ਫਟਾਫਟ ਮੈਸੇਜ ਕਰੋ ਜੀ। ਫੈਬਰਿਕ ਹੈ ਇਹਦਾ ਪਿਓਰ ਕਾਟਨ ਰਹਿਣ ਵਾਲਾ ਜੀ, ਪਿਓਰ ਸੂਤੀ ਦੇ ਵਿੱਚ ਜੀ ਇਹਦਾ ਫੈਬਰਿਕ ਆ। ਕੱਟ ਪੀਸ ਨੇ ਜੀ ਇਹ, ਅਤੇ ਲਾਈਟ ਡਾਰਕ ਕਲਰ ਜੀ ਇਹਦੇ ਵਿੱਚ ਮਲਟੀ ਚਾਰਟ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਇਹਦੀ ਜੀ ਕੁਆਲਿਟੀ ਵਧੀਆ, ਇਹਨਾਂ 'ਚੋਂ ਕੋਈ ਰੰਗ ਨਹੀਂ ਫੇਡ ਹੋਣਾ ਅਤੇ ਨਾ ਹੀ ਇਹਨਾਂ ਦੀ ਕੋਈ ਸ਼ਿਕਾਇਤ ਹੈ ਜੀ। ਆਪਾਂ ਗਰੰਟੀ ਵਾਲਾ ਕੱਪੜਾ ਜੀ ਆਪਾਂ ਸਿਰਫ ਕਹਿ ਕੇ ਦਿੰਦੇ ਹਾਂ, ਕੋਈ ਇਹੋ ਜਿਹੀ ਐਸੀ ਵੈਸੀ ਗੱਲ ਨਹੀਂ ਹੁੰਦੀ। ਆ ਲਓ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਅਤੇ ਜਿਹੜਾ ਕਿ ਇਹ ਡਿਜ਼ਾਈਨ ਆ ਬਹੁਤ ਪਿਆਰਾ ਡਿਜ਼ਾਈਨ ਆ ਪੱਤੀਆਂ ਜੀ ਵਾਲਾ। ਉਸ ਤੋਂ ਬਾਅਦ ਜੀ ਅਗਲਾ ਡਿਜ਼ਾਈਨ ਵੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਜੀ। ਅਤੇ ਆਪਣੀ ਬਸ ਵੀਡੀਓ ਨੂੰ ਤੁਸੀਂ ਲਾਈਕ ਕਰੋ ਜੀ ਅਤੇ ਸ਼ੇਅਰ ਕਰੋ ਜੀ ਅੱਗੇ ਦੀ ਅੱਗੇ, ਕਿਉਂਕਿ ਇਹ ਵਾਲੇ ਕੱਟ ਪੀਸ ਬਿਲਕੁਲ ਬਹੁਤ ਥੋੜ੍ਹੇ ਆਉਂਦੇ ਨੇ ਜੀ। ਬਾਕੀ ਇਹਨਾਂ ਦੇ ਸਟੈਂਪ ਵੀ ਦੇਖ ਸਕਦੇ ਹੋ। ਆਪਾਂ ਵਿਦਆਊਟ ਮਾਰਕੇ ਤੋਂ ਕੋਈ ਵੀ ਚੀਜ਼ ਅੱਜ ਤੱਕ ਆਪਾਂ ਨੇ ਵੀਡੀਓ ਨਹੀਂ ਪਾਈ ਹੈਗੀ। ਆਹ ਤੁਸੀਂ ਦੇਖ ਸਕਦੇ ਹੋ ਔਡੀ ਕਲੈਕਸ਼ਨ ਜੀ, ਔਡੀ ਦੇ ਕੱਟ ਪੀਸ ਨੇ। ਵਿਦਆਊਟ ਮਾਰਕੇ ਤੋਂ ਆਪਾਂ ਜੀ ਇਹ ਵਾਲੇ ਕੋਈ ਵੀ ਪੀਸ ਨਹੀਂ ਆਪਾਂ ਸੇਲ ਕਰਦੇ ਹੈਗੇ। ਇੱਕ ਇਹ ਕਲਰ ਹੈ ਜੀ ਇਹਦੇ ਨਾਲ ਦਾ, ਇੱਕ ਕਲਰ ਤੁਹਾਨੂੰ ਹੋਰ ਦਿਖਾਵਾਂਗੇ।
ਲਓ ਜੀ, ਇੱਕ ਇਹ ਵਾਲਾ ਕਲਰ ਹੈ, ਇਸ ਤੋਂ ਥੋੜ੍ਹਾ ਜਿਹਾ ਲਾਈਟ ਹੈ ਜੀ। ਜਿਹੜਾ ਵੀ ਪੀਸ ਤੁਹਾਨੂੰ ਚਾਹੀਦਾ ਹੋਇਆ ਜ਼ਰੂਰ ਦੱਸਿਓ ਜੀ, ਅਤੇ ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰੋ ਜੀ। ਇਹ ਵਾਲੇ ਪੀਸ ਤੁਹਾਨੂੰ ਤੁਹਾਡੇ ਘਰੇ ਬੈਠੇ ਪ੍ਰੋਵਾਈਡ ਕਰਵਾ ਦਾਂਗੇ ਜੀ। ਕਈ ਮੇਰੀਆਂ ਭੈਣਾਂ ਆਪਣੀ ਸ਼ੋਪ ਦਾ ਪਤਾ ਪੁੱਛਦੀਆਂ ਨੇ। ਆਪਣੀ ਸ਼ੋਪ ਦਾ ਪਤਾ ਜੀ Guru Kirpa Cloth House, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਹੈ ਜੀ। ਇਹ ਵਾਲੇ ਆਪਾਂ ਜੀ ਕੱਟ ਪੀਸਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਲਈ। ਹੁਣ ਤੁਸੀਂ ਜੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੀਡੀਓ ਨੂੰ ਵੀ ਜ਼ਰੂਰ ਲਾਈਕ ਕਰਿਆ ਕਰੋ ਜੀ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਇਹ ਵਾਲੇ ਕੱਟ ਪੀਸ ਕਿਸ ਤਰ੍ਹਾਂ ਦੇ ਲੱਗ ਰਹੇ ਨੇ। ਬਾਕੀ ਕਹਿਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਤੁਹਾਡਾ ਪਿਆਰ ਬਹੁਤ ਮਿਲ ਜਾਂਦਾ ਜੀ। ਆਹ ਦੇਖੋ ਜੀ, ਇਹ ਵਾਲੇ ਇਹ ਵੀ ਡਿਜ਼ਾਈਨ, ਇਹਦੇ ਵਿੱਚ ਗਾਜਰੀ ਜਿਹਾ ਕਲਰ ਹੈ ਜੀ। ਆਡੀ ਦੇ ਕੱਟ ਪੀਸ ਨੇ, ਬਿਲਕੁਲ ਹੀ ਸਸਤੇ ਰੇਟਾਂ 'ਤੇ, ਬਿਲਕੁਲ ਹੀ ਸਸਤੇ ਰੇਟਾਂ 'ਤੇ ਇਹ ਵਾਲੇ ਕੱਟ ਪੀਸ ਤੁਹਾਨੂੰ ਦਿੱਤੇ ਜਾਣਗੇ। ਇੱਕ ਵਾਰੀ ਤੁਸੀਂ ਪਰਸਨਲੀ ਮੈਸੇਜ ਕਰੋ, ਆਪਾਂ ਜੀ ਤੁਹਾਨੂੰ ਪਰਸਨਲੀ ਇਹਨਾਂ ਦਾ ਪ੍ਰਾਈਸ ਦੱਸਾਂਗੇ, ਜਿੰਨਾ ਵੀ ਇਹਨਾਂ ਦਾ ਪ੍ਰਾਈਸ ਹੋਇਆ ਜੀ। ਇਹਦੇ ਵਿੱਚ ਤੁਹਾਨੂੰ ਤਿੰਨ ਰੰਗ ਦੇਖਣ ਨੂੰ ਮਿਲਣਗੇ ਜੀ। ਆ ਲਓ ਜੀ, ਇਹ ਵਾਲੇ ਕਲਰ ਨੇ ਇਹਨਾਂ ਦੇ। ਦੇਖੋ ਜੀ, ਕੋਈ ਵੀ ਤੁਹਾਨੂੰ ਇਹਨਾਂ ਵਿੱਚੋਂ ਚਾਹੀਦਾ ਹੋਇਆ ਤਾਂ ਜ਼ਰੂਰ ਜੀ ਦੱਸੋ। ਆ ਲਓ, ਆਪਣੀ ਸ਼ੋਪ 'ਤੇ ਵੀ ਵਿਜ਼ਿਟ ਕਰੋ ਜੀ। ਆਪਣੀ ਸ਼ੋਪ ਦਾ ਪਤਾ Guru Kirpa Cloth House, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ ਜੀ। ਦੂਰ ਵਾਲੇ ਕਸਟਮਰਾਂ ਨੂੰ ਬੇਨਤੀ ਹੈ ਕਿ ਫੋਨ ਕਰਕੇ ਆਇਆ ਕਰਨਾ ਜੀ, ਕਿਉਂਕਿ ਆਪਣੇ ਕੋਲੇ ਕਈ ਵਾਰੀ ਸਟਾਕ ਇਹ ਕੱਟ ਪੀਸਾਂ ਦਾ ਆਊਟ ਹੋ ਜਾਂਦਾ, ਕਿਉਂਕਿ ਅੱਧੋ ਵੱਧ ਕੱਟ ਪੀਸ ਆਪਣੇ ਔਨਲਾਈਨ ਸੇਲ ਹੋ ਜਾਂਦੇ ਨੇਗੇ। ਜਿਹੜੇ ਇੱਥੇ ਕਸਟਮਰ ਆਉਂਦੇ ਨੇ, ਉਹਨਾਂ ਨੂੰ ਕਈ ਵਾਰੀ ਕੱਟ ਪੀਸ ਲੈਣ ਦੇ ਵਿੱਚ ਦਿੱਕਤ ਹੋ ਜਾਂਦੀ ਹੈ। ਬਾਕੀ ਅਗਰ ਤੁਸੀਂ ਔਨਲਾਈਨ ਮੰਗਵਾ ਰਹੇ ਹੋ ਤਾਂ ਔਨਲਾਈਨ ਪਲੈਟਫਾਰਮ ਬਹੁਤ ਹੀ ਇੱਕ ਬੈਟਰ ਹੈ ਤੁਹਾਡੇ ਲਈ, ਕਿਉਂਕਿ ਘਰ ਬੈਠੇ ਤੁਸੀਂ ਫੋਨ 'ਤੇ ਹੀ ਸਿਲੈਕਟ ਕਰੋ ਅਤੇ ਫੋਨ 'ਤੇ ਹੀ ਔਡਰ ਕਰੋ। ਇਹ ਵਾਲੇ ਕੱਟ ਪੀਸ ਤੁਹਾਨੂੰ ਘਰੇ ਬੈਠੇ ਪ੍ਰੋਵਾਈਡ ਕਰਵਾ ਦਾਂਗੇ ਜੀ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਤਿੰਨ ਕ ਇਹਦੇ ਵਿੱਚ ਕਲਰ ਤੁਹਾਨੂੰ ਸ਼ੋਅ ਹੋਣਗੇ। ਇਹ ਦੇਖੋ ਜੀ, ਕੋਈ ਵੀ ਪੀਸ ਚਾਹੀਦਾ ਹੋਇਆ, ਬਿਲਕੁਲ ਸ਼ਾਨਦਾਰ ਕੱਪੜਾ ਜੀ ਇਹਨਾਂ ਦਾ। ਹਰ ਇੱਕ ਕੱਪੜੇ ਦੇ ਉੱਪਰ ਤੁਹਾਨੂੰ ਸਟੈਂਪ ਮਿਲੇਗੀ ਅਤੇ ਕੱਪੜੇ ਦੀ ਬਾਕੀ ਤੁਸੀਂ ਫੈਬਰਿਕ ਦੇਖੋ ਜੀ, ਪਿਓਰ ਸੂਤੀ ਹੈ ਜੀ ਇਹ ਆਡੀ ਦਾ। ਨਾ ਤਾਂ ਇਹਨਾਂ 'ਚੋਂ ਰੰਗ ਫੇਡ ਹੋਣ ਵਾਲਾ ਜੀ ਅਤੇ ਨਾ ਹੀ ਇਹਨਾਂ ਦੀ ਕੋਈ ਸ਼ਿਕਾਇਤ ਆ, ਯਾਨੀ ਕਿ ਘਸ ਘਸ ਕੇ ਪਾਟਣ ਵਾਲੇ ਇਹ ਵਾਲੇ ਕੱਟ ਪੀਸ ਰਹਿਣ ਵਾਲੇ ਨੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਤੁਹਾਡੇ ਰਿਲੇਟਿਵ ਤੱਕ ਵੀ ਇਹ ਵਾਲੀ ਵੀਡੀਓ ਪਹੁੰਚ ਜੇ, ਜਿਹੜੇ ਕਿ ਪਿਛਲੀ ਵਾਰੀ ਕੱਟ ਪੀਸ ਲੈਣ ਵੱਲੋਂ ਰਹਿ ਗਏ ਸੀ। ਹੁਣ ਜੀ ਉਹਨਾਂ ਕੋਲੇ ਤੁਸੀਂ ਇਹ ਵੀਡੀਓ ਸ਼ੇਅਰ ਕਰੋ, ਉਹ ਇਸ ਵਾਰੀ ਕੱਟ ਪੀਸ ਲੈ ਲੈਣਗੇ ਜੀ। ਆਹ ਦੇਖੋ ਜੀ, ਹੁਣ ਅੱਗੇ ਆ ਕੇ ਥੋੜ੍ਹੇ ਜਿਹੇ ਲਾਈਟ ਕਲਰ, ਜਿਵੇਂ ਕਿ ਚਾ ਤਾਈਆਂ ਚਾਚੀਆਂ ਵਾਲੇ ਆਪਾਂ ਜਿਹੜੇ ਰੰਗ ਕਹਿ ਦਿੰਦੇ ਹੁੰਦੇ ਹਾਂ। ਬਾਕੀ ਇਹ ਵਾਲੇ ਰੰਗ ਬਸ ਇੰਨੇ ਕੁ ਨੇ, ਜ਼ਿਆਦਾਤਰ ਡਾਰਕ ਕਲਰ ਮਿਲ ਜਾਣਗੇ। ਅਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਇਹਦੇ ਕੱਟ ਪੀਸ, ਤੁਸੀਂ ਦੇਖਦੇ ਜਾਈਓ। ਇਹਦੇ ਵਿੱਚ ਰੰਗ ਹੋਰ ਵੀ ਮਿਲ ਜਾਣਗੇ ਤੁਹਾਨੂੰ, ਇੱਕ ਰੰਗ ਹੋਰ ਵੀ ਸ਼ੋਅ ਕਰਾਂਗੇ।
ਇਹ ਆ ਲਓ ਜੀ, ਇੱਕ ਰੰਗ ਤੁਸੀਂ ਇਹ ਦੇਖੋ, ਲਾਈਟ ਕਲਰ ਦੇ ਇਹ ਜਿਹੜੇ ਚਾਰਟ ਨੇ। ਬਾਕੀ ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਕਿ ਇਹ ਵਾਲੀ ਵੀਡੀਓ ਪਸੰਦ ਆਈ ਹੋਵੇਗੀ। ਐਦਾਂ ਦੀਆਂ ਹੋਰ ਵੀਡੀਓਜ਼ ਲਈ ਜੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਐਵੇਂ ਦੀ ਆਪਾਂ ਤੁਹਾਡੇ ਲਈ ਹੋਰ ਵੀ ਨਵੀਂ ਨਵੀਂ ਵੀਡੀਓ, ਨਵੀਆਂ ਨਵੀਆਂ ਆਈਟਮਸ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਜਿਹੜਾ ਵੀ ਸੂਟ ਚਾਹੀਦਾ ਹੋਇਆ ਜੀ, ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਸੰਪਰਕ ਕਰੋ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਧੰਨਵਾਦ ਜੀ।